ਹਾਂਜੀ, ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਰਛਪਾਲ ਸਿੰਘ ਗਾਲਿਬ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਇਹ ਵੀਡੀਓ ਮੈਂ ਇਸ ਕਰਕੇ ਬਣਾਉਣ ਲੱਗਿਆ ਕਿਉਂਕਿ ਕੱਲ੍ਹ ਤੇ ਅੱਜ ਬਹੁਤ ਸਾਰੇ ਸਤਿਕਾਰਯੋਗ ਸਾਥੀਆਂ ਦੇ ਮੈਨੂੰ ਫੋਨ ਆ ਰਹੇ ਨੇ। ਬਹੁਤਿਆਂ ਦੇ ਫੋਨ ਮੈਂ ਅਟੈਂਡ ਕੀਤੇ, ਉਹਨਾਂ ਨਾਲ ਡਿਸਕਸ ਕੀਤੀ ਤੇ ਕਈ ਸਤਿਕਾਰਯੋਗ ਸਾਥੀਆਂ ਦੇ ਫੋਨ ਮੈਥੋਂ ਅਟੈਂਡ ਨਹੀਂ ਹੋ ਸਕੇ। ਉਹਨਾਂ ਤੋਂ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਚਾਹੁੰਦਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਬੈਕ ਕਾਲ ਜ਼ਰੂਰ ਕਰਾਂਗਾ। ਸਤਿਕਾਰਯੋਗ ਸਾਥੀਓ, ਮੈਨੂੰ ਇਹ ਫੋਨ ਇਸ ਕਰਕੇ ਆਏ ਕਿਉਂਕਿ ਮੈਂ ਪਰਸੋਂ ਇੱਕ ਵੀਡੀਓ ਅਪਲੋਡ ਕੀਤੀ ਸੀ ਸੋਸ਼ਲ ਮੀਡੀਆ ਦੇ ਉੱਪਰ ਤੇ ਮੈਂ ਮੇਰੀ ਮਹਾਨ ਕੌਮ ਮਜ਼੍ਹਬੀ ਸਿੱਖ ਸਮਾਜ ਦੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਤੁਹਾਡੇ ਰਾਜਨੀਤਿਕ ਵਜੂਦ ਨੂੰ ਖਤਮ ਕਰਨ ਵਾਲੇ ਲੋਕਾਂ ਦੇ ਚਿਹਰੇ ਨੂੰ ਪਹਿਚਾਨਣਾ ਤੁਹਾਡੇ ਵੱਲੋਂ ਬਹੁਤ ਜ਼ਰੂਰੀ ਹੈ। ਸੋ ਬਹੁਤ ਸਾਰੇ ਸਾਥੀਆਂ ਨੇ ਕਿਹਾ ਕਿ ਤੁਹਾਨੂੰ ਇਸ ਗੱਲ ਦੀ ਖੁਸ਼ੀ ਨਹੀਂ ਕਿ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਕੌਮ ਦਾ ਸੀਐਮ ਬਣੇ। ਦੂਸਰਾ ਪ੍ਰਸ਼ਨ ਸੀ ਕਿ ਤੁਸੀਂ ਮਜ਼੍ਹਬੀ ਸਿੱਖ ਸਮਾਜ ਦੇ ਸਾਬਕਾ ਮੁਲਾਜ਼ਮਾਂ ਨੂੰ ਕਿਉਂ ਨਿੰਦ ਰਹੇ ਹੋ? ਤਾਂ ਮੈਂ ਦੋਨਾਂ ਗੱਲਾਂ ਦਾ ਜਵਾਬ ਦਿੱਤਾ, ਕਿਉਂਕਿ ਇਕੱਲੇ ਇਕੱਲੇ ਬੰਦੇ ਨੂੰ ਰੋਜ਼ ਜਵਾਬ ਦੇਣਾ ਮੇਰੇ ਲਈ ਵੀ ਸੰਭਵ ਨਹੀਂ ਤੇ ਬਹੁਤੇ ਸਾਥੀ ਜਿਹੜੇ ਫੋਨ ਕਰਦੇ ਆ ਉਹਨਾਂ ਨੂੰ ਵੀ ਲੰਬਾ ਸਮਾਂ ਦੇ ਕੇ ਸਮਝਾਉਣਾ ਸੰਭਵ ਨਹੀਂ। ਇਸ ਕਰਕੇ ਮੈਂ ਜ਼ਰੂਰੀ ਸਮਝਿਆ ਕਿ ਮੈਂ ਇਸ 'ਤੇ ਇੱਕ ਵੀਡੀਓ ਬਣਾਵਾਂ ਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਪਾਵਾਂ, ਸੋ ਸਾਰੇ ਸਾਥੀ ਉਸ ਨੂੰ ਸੁਣ ਸਕਦੇ ਆ। ਫਿਰ ਵੀ ਜੇਕਰ ਕਿਸੇ ਸਾਥੀ ਦੀ ਦਾ ਕੋਈ ਡਾਊਟ ਹੋਊਗਾ ਤਾਂ ਮੈਂ ਫਿਰ ਵੀ ਅਵੇਲੇਬਲ ਆ। ਮੈਂ ਆਪਣੀ ਕੌਮ ਦਾ ਇੱਕ ਛੋਟਾ ਜਿਹਾ ਸੇਵਾਦਾਰ, ਉਸ ਦੇ ਹਰ ਹੁਕਮ ਦਾ ਜਵਾਬ ਦੇਣ ਦੇ ਲਈ ਪਾਬੰਦ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਤਿਕਾਰਯੋਗ ਮਜ਼੍ਹਬੀ ਸਿੱਖ ਸਮਾਜ ਦੇ ਸਾਥੀਓ, ਮੈਂ ਇਸ ਗੱਲ ਦਾ ਤੁਹਾਨੂੰ ਪੂਰੇ ਦ੍ਰਿੜ ਵਿਸ਼ਵਾਸ ਦੇ ਨਾਲ ਕਹਿਣਾ ਕਿ ਮੇਰੇ ਲਈ ਸਭ ਤੋਂ ਵੱਡਾ ਖੁਸ਼ੀ ਦਾ ਦਿਨ ਉਹ ਹੋਵੇਗਾ ਜਿਸ ਦਿਨ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਰੰਗਰੇਟਾ ਔਰ ਨਾਲ ਅੰਬੇਡਕਰੀ, ਕੱਲਾ ਜਾਤੀ ਦਾ ਨਹੀਂ, ਅੰਬੇਡਕਰੀ ਵੀ ਉਹ ਹੋਵੇ, ਜਿਸ ਦਿਨ ਮਜ਼੍ਹਬੀ ਸਿੱਖ ਰੰਗਰੇਟਾ ਤੇ ਅੰਬੇਡਕਰੀ ਦੂਜੇ ਦਾ ਨਹੀਂ ਮੈਨੂੰ ਕੋਈ ਵੀ ਦੂਜਾ ਜਿਹੜਾ ਮਰਜ਼ੀ ਤੁਰਿਆ ਫਿਰੇ ਦੁੱਕੀ ਤਿੱਕੀ। ਜਿਸ ਦਿਨ ਅੰਬੇਡਕਰੀ ਮਜ਼੍ਹਬੀ ਸਿੱਖ ਰੰਗਰੇਟਾ ਪੰਜਾਬ ਦਾ ਸੀਐਮ ਬਣੂਗਾ, ਮੇਰੇ ਲਈ ਸਭ ਤੋਂ ਵੱਡਾ ਖੁਸ਼ੀ ਦਾ ਦਿਨ ਉਹ ਹੋਵੇਗਾ। ਇਸੇ ਕਰਕੇ ਤਾਂ ਅਸੀਂ ਦਿਨ ਰਾਤ ਚੌਵੀ ਘੰਟੇ ਤੜਫਦੇ ਰਹਿੰਦੇ ਹਾਂ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸਮਝਾਉਂਦੇ ਰਹਿੰਦੇ ਹਾਂ ਕਿ ਰਾਜ ਸੱਤਾ ਹੀ ਹਰੇਕ ਮੁਸੀਬਤ ਦਾ ਹੱਲ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਤੋਂ ਤਾਂ ਅਸੀਂ ਸਿਆਣੇ ਨਹੀਂ ਨਾ ਹੋ ਸਕਦੇ, ਜਾਂ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਤੋਂ ਤਾਂ ਅਸੀਂ ਸਿਆਣੇ ਨਹੀਂ ਨਾ ਹੋ ਸਕਦੇ। ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਇਹ ਕਹਿ ਗਏ ਕਿ ਜਿਹੜੀ ਰਾਜਨੀਤਿਕ ਸ਼ਕਤੀ ਆ ਉਹ ਹਰੇਕ ਸਮੱਸਿਆ ਦਾ ਹੱਲ ਆ, ਤਾਂ ਫਿਰ ਅਸੀਂ ਬਈ ਕਿਉਂ ਆਪਣੀਆਂ ਦੂਜੀਆਂ ਗੱਲਾਂ ਨੂੰ ਇੱਧਰ ਉੱਧਰ ਕਰੀ ਜਾਈਏ। ਮੈਂ ਇਹ ਕਿਹਾ ਸੀ ਕਿ ਇਹ ਜਿਹੜੇ ਲੋਕ ਨੇ ਪੂਰੇ ਪੰਜਾਬ ਦੇ ਵਿੱਚੋਂ ਇਹ ਸੌ ਕੁ ਲੋਕ ਆ, ਇਹ ਮੈਂ ਲੰਬੇ ਸਮੇਂ ਤੋਂ ਦੇਖਦਾ, ਮੇਰੀ ਵੀ ਉਮਰ ਪੰਜਾਹ ਸਾਲ ਹੋ ਗਈ, ਲੰਬੇ ਸਮੇਂ ਤੋਂ ਮੈਂ ਦੇਖਦਾ ਕਿ ਚੋਣਾਂ ਤੋਂ ਪਹਿਲਾਂ ਇਹ ਸਾਲ ਡੇਢ ਸਾਲ ਪਹਿਲਾਂ ਇਹ ਦੂਜਾ ਹਰਕਤ ਹਰਕਤ ਦੇ ਵਿੱਚ ਆਉਂਦੇ ਆ, ਅਤੇ ਫਿਰ ਇਹ ਸੋਸ਼ਲ ਮੀਡੀਆ ਤਾਂ ਚਲੋ ਹੁਣ ਆਇਆ, ਫਿਰ ਇਹ ਰੱਟ ਲਾਉਣੀ ਸ਼ੁਰੂ ਕਰਦੇ ਆ, Rangreta C M, Rangreta C M, Rangreta C M. ਪਰ ਜਦੋਂ ਇਹਨਾਂ ਦੇ ਕਨੈਕਸ਼ਨ ਦੇਖੀਦੇ ਆ, ਕਨੈਕਸ਼ਨ ਇਹਨਾਂ ਦੇ ਸਾਰਿਆਂ ਦੇ ਮਨੂਵਾਦੀ ਪਾਰਟੀਆਂ ਨਾਲ ਜੁੜੇ ਹੋਏ ਆ। ਔਰ ਇਹ ਜਿਹੜਾ ਸੌ ਕੁ ਬੰਦਾ ਪੂਰੇ ਪੰਜਾਬ ਦੇ ਵਿੱਚ ਜਿਹੜੀ ਅਜਿਹੀ ਕੰਪੇਨ ਚਲਾਉਂਦੇ ਆ ਵੋਟਾਂ ਤੋਂ ਪਹਿਲਾਂ, ਇਹ ਖੁਦ ਵੀ ਆਪਸ ਵਿੱਚ ਜਿਹੜਾ ਇੱਕ ਨਹੀਂ ਹੈਗਾ ਵਿਚਾਰਧਾਰਕ ਤੌਰ ਤੇ। ਇਹਨਾਂ ਸਾਰਿਆਂ ਦੀਆਂ ਆਪਸ ਦੇ ਵਿੱਚ ਵਖਰੇਵੇਂ ਆ। ਹਰੇਕ ਬੰਦਾ ਇਹ ਕਹਿੰਦਾ ਕਿ ਤੁਸੀਂ ਮੇਰੀ ਅਗਵਾਈ ਦੇ ਵਿੱਚ ਆ ਜਾਓ, ਮੈਂ ਸਹੀ ਹਾਂ ਅਤੇ ਤੁਸੀਂ ਇਹ ਨਹੀਂ ਠੀਕ, ਤੁਸੀਂ ਮੇਰੀ ਅਗਵਾਈ ਕਬੂਲ ਕਰੋ। ਦੂਜਾ ਕਹਿੰਦਾ ਮੇਰੀ ਅਗਵਾਈ ਕਬੂਲ ਕਰੋ। ਇਹ ਮੈਂ ਉਸ ਵੀਡੀਓ ਦੇ ਵਿੱਚ ਸਾਰਾ ਦੱਸਿਆ ਸੀ। ਦੂਜੀ ਗੱਲ ਇਹ ਕਿ ਜਿਹੜੇ ਸਾਡੇ ਸਾਬਕਾ ਮੁਲਾਜ਼ਮ ਭਰਾ ਨੇ, ਚਾਹੇ ਸਾਡੀਆਂ ਸਤਿਕਾਰਯੋਗ ਭੈਣਾਂ ਨੇ, ਉਹ ਸਾਡੇ ਸਿਰ ਦਾ ਤਾਜ ਨੇ। ਮੈਂ ਅੱਜ ਇਹ ਗੱਲ ਕਲੀਅਰ ਕਰਦਾ, ਬਹੁਤ ਸਾਰੇ ਸਾਥੀ ਇਸ ਗੱਲ 'ਤੇ ਮੇਰੇ ਮੇਰੇ 'ਤੇ ਦੋਸ਼ ਲਾਉਂਦੇ ਆ। ਉਹ ਸਾਡੇ ਸਿਰ ਦਾ ਤਾਜ ਨੇ, ਪਰ ਉਹ ਲੋਕ ਸਾਡੇ ਸਿਰ ਦਾ ਤਾਜ ਨੇ ਜਿਹੜੇ ਸਮਾਜ ਦੀ ਦਲਾਲੀ ਨਹੀਂ ਕਰਦੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਸਾਡੀ ਡਿਊਟੀ ਲਾਈ ਸੀ ਪੇ ਬੈਕ ਟੂ ਸੁਸਾਇਟੀ the, we pay back to society ਤੁਸੀਂ ਕਰਨੀ ਹੈ ਅਤੇ ਸਮਾਜ ਨੂੰ ਸਮਝਾਉਣਾ ਹੈ ਵੀ ਤੁਸੀਂ ਰਾਜ ਸੱਤਾ ਵੱਲ ਵਧੋ, ਕਿਉਂਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਦਿੱਤੀ ਹੋਈ ਰਿਜ਼ਰਵੇਸ਼ਨ ਦਾ ਲਾਭ ਲੈ ਕੇ, ਗੱਲ ਯਾਦ ਰੱਖਿਓ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਲੈ ਕੇ ਦਿੱਤੀ ਹੋਈ ਰਿਜ਼ਰਵੇਸ਼ਨ ਦਾ ਲਾਭ ਲੈ ਕੇ ਆਪਣੇ ਜੀਵਨ ਨੂੰ ਸੁਖਾਲਾ ਬਣਾਇਆ ਹੈ। ਤੇ ਉਸ ਤੋਂ ਬਾਅਦ ਬਾਬਾ ਸਾਹਿਬ ਨੇ ਸਾਡੀ ਇੱਕ ਡਿਊਟੀ ਲਾਈ ਸੀ ਪੇ ਬੈਕ ਟੂ ਸੁਸਾਇਟੀ।
ਪਰ ਅਸੀਂ ਕੀ ਕਰਨ ਲੱਗ ਗਏ? ਪੇ ਬੈਕ ਟੂ ਸੁਸਾਇਟੀ ਦੀ ਬਜਾਏ ਦਲਾਲੀ ਕਰਨ ਲੱਗ ਗਏ ਮਨੂਵਾਦੀ ਪਾਰਟੀਆਂ ਦੀ। ਦਲਾਲੀ ਦੇ ਵਿੱਚ ਕੀ ਹੈ ਵੀ ਜਿਹੜੀ ਰਿਜ਼ਰਵੇਸ਼ਨ ਆ, ਕਿਉਂਕਿ ਰਾਜਨੀਤਿਕ ਰਿਜ਼ਰਵੇਸ਼ਨ ਵੀ ਹੈ, ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੀ ਤਾਂ ਆਨੰਦ ਮਾਣ ਲਿਆ ਅਤੇ ਉਹ ਇੰਨਾ ਕਿ ਇਹਨਾਂ ਨੂੰ ਆਨੰਦ ਮਹਿਸੂਸ ਹੋਣ ਲੱਗਾ, ਕਹਿੰਦੇ ਵੀ ਯਾਰ ਹੁਣ ਕਿਤੇ ਜਿਹੜਾ ਹੈਗਾ ਰਾਜਨੀਤਿਕ ਰਿਜ਼ਰਵੇਸ਼ਨ ਦਾ ਵੀ ਆਨੰਦ ਲੈ ਲਈਏ, ਵੀ ਜਿੰਨਾ ਟਾਈਮ ਸਾਡੀ ਡੈੱਡ ਬੋਡੀ ਸਿਵਿਆਂ 'ਚ ਜਾ ਕੇ ਮੱਚਦੀ ਨਹੀਂ, ਓਨਾ ਟਾਈਮ ਅਸੀਂ ਰਿਜ਼ਰਵੇਸ਼ਨ ਦਾ ਖਹਿੜਾ ਨਾ ਛੱਡੀਏ। ਤਾਂ ਇਹ ਫਿਰ ਮਨੂਵਾਦੀ ਪਾਰਟੀਆਂ ਦੀ ਦਲਾਲੀ ਕਰਨ ਲੱਗ ਜਾਂਦੇ ਆ। ਦਲਾਲੀ ਦੇ ਵਿੱਚ ਕੀ ਆ, ਫਿਰ ਇਹੋ ਜਿਹੇ ਪਖੰਡਬਾਜ਼ੀਆਂ ਕਰਦੇ ਆ, ਉੱਥੇ ਇਕੱਠ ਕਰ ਲਿਆ, ਉੱਥੇ ਇਕੱਠ ਕਰ ਲਿਆ, ਇਕੱਠ ਕਰਕੇ ਦਿਖਾ ਕੇ ਜਿਹੜੇ ਸਮਾਜ ਦੇ ਹਮਦਰਦ ਲੋਕ ਹੁੰਦੇ ਨੇ, ਕੌਮ ਦੇ ਹਮਦਰਦ ਲੋਕ ਹੁੰਦੇ ਨੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਵਿਚਾਰੇ ਅਜਿਹੇ ਲੋਕਾਂ ਦੀਆਂ ਗੱਲਾਂ ਵਿੱਚ ਆਣ ਕੇ ਇਕੱਠੇ ਹੋ ਜਾਂਦੇ ਆ। ਅਤੇ ਫਿਰ ਇਹ ਕੀ ਕਰਦੇ ਆ, ਉਹਨਾਂ ਦੀ ਫਿਰ ਇਹ ਸੌਦੇਬਾਜ਼ੀ ਕਰਦੇ ਆ। ਇਹ ਲੰਬਾ ਇਤਿਹਾਸ ਆ, ਤੁਸੀਂ ਇਤਿਹਾਸ ਦੇ ਵਿੱਚ ਦੇਖੋ ਕਿੰਨੇ ਲੋਕਾਂ ਨੇ ਇਹੋ ਜਿਹੀਆਂ ਗੱਲਾਂ ਕਰ ਕਰਕੇ ਸਾਡੇ ਸਮਾਜ ਦੇ ਲੋਕਾਂ ਦਾ ਜਿਹੜਾ ਸੌਦਾਬਾਜ਼ੀ ਕੀਤੀ ਹੈ। ਜੇ ਇਹਦੇ ਵਿੱਚ ਰੱਤੀ ਭਰ ਵੀ ਝੂਠ ਆ ਤਾਂ ਇਹ ਲੋਕ ਮੇਰੇ 'ਤੇ ਕੇਸ ਕਰਨ ਡੈਫਾਮੇਸ਼ਨ ਦਾ, ਮੈਂ ਇਹਨਾਂ ਨੂੰ ਜਵਾਬ ਦਊਂਗਾ, ਕਿਉਂਕਿ ਕੱਲੀ ਕੱਲੀ ਗੱਲ ਦਾ ਸਾਡੇ ਕੋਲ ਜਵਾਬ ਆ, ਕੱਲੀ ਕੱਲੀ ਗੱਲ ਦਾ ਸਾਡੇ ਕੋਲ ਸਬੂਤ ਆ। ਫਿਰ ਇਹ ਕੀ ਕਰਦੇ ਆ, ਇਹ ਚੋਣਾਂ ਤੋਂ ਪਹਿਲਾਂ ਤਾਂ ਫਿਰ ਇਹੋ ਜਿਹਾ ਡਰਾਮਾਬਾਜ਼ੀ ਕਰਦੇ ਆ ਵੀ ਦੇਖੋ ਜੀ ਮਜ਼੍ਹਬੀ ਸਿੱਖ ਕੌਮ, ਮਜ਼੍ਹਬੀ ਸਿੱਖ ਕੌਮ, ਰੰਗਰੇਟਾ ਕੌਮ, ਉਹਦਾ ਸੀ ਐਮ ਬਣਾਉਣਾ। ਜਿਵੇਂ ਅੱਜ ਕੱਲ੍ਹ ਇਹ ਉਹਨੂੰ ਡੈਨੀ ਨੂੰ ਕਹੀ ਜਾਂਦੇ ਆ, ਉਹਦੀ ਕਾਂਗਰਸ ਪਾਰਟੀ ਦੇ ਵਿੱਚ ਉਹਦੀ ਕੋਈ ਗੱਲ ਚੱਲੀ ਨਹੀਂ, ਹੋ ਸਕਦਾ ਉਹਨੂੰ ਕੋਈ ਐਮ ਐਲ ਏ ਦੀ ਟਿਕਟ ਨਾ ਦੇਵੇ, ਅਤੇ ਪਰ ਉਹਨੂੰ ਇਹ ਬਸ ਆਪਣੇ ਹੀ ਮਨ ਦੇ ਵਿੱਚ ਖਿਆ ਖਿਆਲ ਦੇ ਵਿੱਚ ਖਿਆਲੀ ਪੁਲਾਓ ਪਵਾ ਕੇ ਅਤੇ ਨਾਲ ਮਾੜੇ ਮੋਟੇ ਆਹ ਯੂਟਿਊਬਰ ਜੇ ਆ ਅਤੇ ਜਿਹੜੇ ਇਹੋ ਜਿਹੀਆਂ ਮਤਲਬ ਕਿ ਗੱਲਾਂ ਕਰਦੇ ਆ ਵੀ ਦੇਖੋ ਜੀ ਇਹ ਤਾਂ ਮਜ਼੍ਹਬੀ ਸਿੱਖ ਕੌਮ ਨੇ ਇਹਨੂੰ ਸੀ ਐਮ ਬਣਾਤਾ, ਅਤੇ ਉੱਧਰੋਂ ਦੂਜੇ ਪਾਸੇ ਆ ਚੰਨੀ ਨੂੰ ਸੀ ਐਮ ਬਣਾਤਾ, ਜਿਹਨੇ ਐਡਾ ਅਪਮਾਨ ਕਰਾਇਆ। ਉਹ ਇੱਕ ਸੌ ਗਿਆਰਾਂ ਦਿਨ ਕੌਮ ਦਾ ਕਦੇ ਬੱਕਰੀਆਂ ਚੋਣ ਲੱਗ ਜੇ, ਕਦੇ ਟੈਂਟ ਲਾਉਣ ਲੱਗ ਜੇ, ਕਦੇ ਮੰਜੇ ਬੁਣਨ ਲੱਗ ਜੇ। ਉਹਨੇ ਮਤਲਬ ਕੋਈ ਸੀ ਐਮ ਵਾਲੀ ਗੱਲ ਹੀ ਨਹੀਂ ਕੀਤੀ, ਸਾਡਾ ਮਤਲਬ ਕਿ ਬੇੜਾ ਗਰਕ ਕਰਾਈ ਗਿਆ। ਔਰ ਰਵਿਦਾਸੀਆ ਭਾਈ ਵਿਚਾਰੇ ਵੱਲੋਂ ਸੀ। ਅਤੇ ਇਹ ਜਿਹੜੇ ਆਪਣੇ ਆਪ ਇਹਨਾਂ ਦਾ ਤੁਸੀਂ ਪਿਛਲਾ ਇਤਿਹਾਸ ਦੇਖੋ, ਇਹ ਚੋਣਾਂ ਤੋਂ ਪਹਿਲਾਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਇਹ ਇੱਕ ਹੋਰ ਪਾਰਟੀ ਨਾਲ ਹੁੰਦੇ ਆ ਜਾਂ ਇਹ ਇੰਡੀਪੈਂਡੈਂਟ ਹੁੰਦੇ ਆ ਮਜ਼੍ਹਬੀ ਸਿੱਖਾਂ ਵੱਲੋਂ ਵੀ ਅਸੀਂ ਤਾਂ ਦੇਖੋ ਜੀ ਰੰਗਰੇਟੇ ਆ, ਨਾਲ ਵੱਡੀਆਂ ਵੱਡੀਆਂ ਇਹੋ ਜਿਹੀਆਂ ਕਰਕੇ ਗੱਲਾਂ। ਅਤੇ ਜਿਵੇਂ ਹੀ ਚੋਣਾਂ ਆਉਂਦੀਆਂ ਫਿਰ ਇਹ ਨਾ ਤਾਂ ਰੰਗਰੇਟਿਆਂ ਨਾਲ ਦੀਂਹਦੇ ਆ ਅਤੇ ਨਾ ਫਿਰ ਇਹ ਆਪਣੇ ਆਪ ਆਜ਼ਾਦ ਤੌਰ 'ਤੇ ਦੀਂਹਦੇ ਆ। ਫਿਰ ਇਹ ਕਿਸੇ ਨਾ ਕਿਸੇ ਸਥਾਪਿਤ ਪਾਰਟੀ ਜਿਵੇਂ ਕਾਂਗਰਸ ਹੋਈ ਜਾਂ ਅਕਾਲੀ ਦਲ ਹੋਇਆ ਜਾਂ ਝਾੜੂ ਵਾਲੇ ਹੋਏ ਜਾਂ ਭਾਰਤੀ ਜਨਤਾ ਪਾਰਟੀ ਹੋਈ, ਫਿਰ ਉਹਦੇ ਹੀ ਬੁੱਕਲ 'ਚ ਜਾ ਕੇ ਬਹਿ ਜਾਂਦੇ ਆ। ਉੱਥੇ ਫਿਰ ਇਹ ਆਪਣਾ ਥੋੜ੍ਹਾ ਬਹੁਤਾ ਇਹ ਮੁੱਲ ਪਵਾ ਲੈਂਦੇ ਆ। ਮੈਂ ਇਸ ਕਰਕੇ ਇਹਨਾਂ ਲੋਕਾਂ ਦੀ ਵਿਰੋਧਤਾ ਕਰਦਾ। ਹੁਣ ਉਹਨੇ ਕਿਸੇ ਪੱਤਰਕਾਰ ਨੇ, ਆਪਣੇ ਆਪ ਨੂੰ ਪੱਤਰਕਾਰ ਕਹਿੰਦੇ ਆ, ਉਹਨਾਂ ਨੇ ਸਵਾਲ ਕੀਤਾ ਕਿ ਦੇਖੋ ਜੀ, ਉਹਨਾਂ ਦਾ ਨਾਂ ਲੈ ਕੇ ਕਹਿੰਦਾ ਕਿ ਲੋਕ ਕਹਿੰਦੇ ਆ ਕਿ ਉਹਨਾਂ ਦਾ ਪਿਓ ਵੀ ਪਹਿਲਾਂ ਸੀਗਾ, ਮੰਤਰੀ ਵੀ ਰਿਹਾ, ਐਮ ਐਲ ਏ ਵੀ ਰਿਹਾ, ਐਮ ਪੀ ਵੀ ਰਿਹਾ, ਅਤੇ ਉਹਨੇ ਕੁਛ ਨਹੀਂ ਕੀਤਾ ਕੌਮ ਦੇ ਲਈ, ਅਤੇ ਹੁਣ ਤੁਸੀਂ ਬਣ ਕੇ ਕੀ ਕਰ ਦੋਗੇ? ਉਹ ਕਹਿੰਦਾ ਕਿ ਇਹਨਾਂ ਕਮੈਂਟਾਂ ਕਮੁੰਟਾਂ ਦਾ ਜਵਾਬ ਨਹੀਂ ਦੇਈਦਾ ਹੁੰਦਾ, ਜਿਹੜਾ ਕੁਛ ਪਿੱਛੇ ਹੋ ਗਿਆ ਉਹਨਾਂ ਗੱਲਾਂ ਦਾ ਜਵਾਬ ਨਹੀਂ ਦੇਈਦਾ ਹੁੰਦਾ ਅਤੇ ਨਾ ਹੀ ਬਹੁਤਾ ਫਿਕਰ ਕਰੀਦਾ ਹੁੰਦਾ। ਹੁਣ ਤੁਸੀਂ ਮੈਨੂੰ ਅੱਗੇ ਕਹਿੰਦਾ ਐਮ ਐਲ ਏ ਬਣਾ ਦਿਓ, ਮੈਂ ਸਾਰਾ ਕੁਛ ਤੁਹਾਡਾ ਹੱਲ ਕਰ ਦੂੰਗਾ। ਅਤੇ ਬਾਕੀ ਉਹ ਕਹਿੰਦਾ ਜਿਹੜੀ ਸੀ ਐਮ ਦੀ ਆ ਜਿਹੜੀ ਗੱਲ ਆ, ਉਹ ਤਾਂ ਕਹਿੰਦਾ ਇਹਨਾਂ ਦੀ ਆ, ਮੇਰੀ ਥੋੜ੍ਹੀ ਆ। ਸੋ ਸਾਥੀਓ, ਮੈਂ ਇਹ ਗੱਲ ਸਪਸ਼ਟ ਕੀਤੀ ਆ ਕਿ ਨਾ ਤਾਂ ਮੈਂ ਮਜ਼੍ਹਬੀ ਸਿੱਖ ਸਮਾਜ ਦੇ ਅੰਬੇਡਕਰੀ ਵਿਅਕਤੀ ਦੇ ਸੀ ਐਮ ਬਣਨ ਦਾ ਵਿਰੋਧੀ ਹਾਂ। ਮੇਰੇ ਲਈ ਤਾਂ ਸਭ ਤੋਂ ਵੱਡੀ ਖੁਸ਼ੀ ਦਾ ਦਿਨ ਇਹ ਹੋਵੇਗਾ ਜਿਸ ਦਿਨ ਕੋਈ ਅੰਬੇਡਕਰਵਾਦੀ ਪੰਜਾਬ ਦਾ ਸੀ ਐਮ ਬਣੂਗਾ। ਅਤੇ ਨਾ ਹੀ ਮੈਂ ਸਾਡੇ ਸਮਾਜ ਦੇ ਜਿਹੜੇ ਰਿਟਾਇਰ ਹੋ ਚੁੱਕੇ, ਕਿਉਂਕਿ ਆਣ ਕੇ ਮੇਰੀ ਮੈਂ ਕਿਉਂ ਇਹਨਾਂ 'ਤੇ ਅਟੈਕ ਕੀਤਾ, ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਦੇਖੋ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਸਮਾਜ ਦਾ ਰਾਜਨੀਤਿਕ ਵਜੂਦ ਬਿਲਕੁਲ ਖਤਮ ਆ। ਕਿਉਂ? ਕਿਉਂਕਿ ਲੰਬੇ ਸਮੇਂ ਤੋਂ ਨਾ ਸਾਡਾ ਰਾਜ ਸਭਾ ਦੇ ਵਿੱਚ ਮੈਂਬਰ ਆ, ਨਾ ਸਾਡਾ ਲੋਕ ਸਭਾ ਦੇ ਵਿੱਚ ਮੈਂਬਰ ਆ। ਅਤੇ ਇਹ ਜਿਹੜੇ ਕੰਪੇਨ ਚਲਾਉਂਦੇ ਆ, ਇਹ ਅੱਜ ਤਾਂ ਇਹਨਾਂ ਕੰਪੇਨ ਚਲਾਈ ਨਹੀਂ ਰੰਗਰੇਟਿਆਂ ਵਾਲੀ ਕੰਪੇਨ ਤਾਂ ਇਹ ਜਿਵੇਂ ਹੀ ਰਿਟਾਇਰ ਹੁੰਦੇ ਆ, ਜਦੋਂ ਤਾਂ ਨੌਕਰੀ 'ਚ ਹੁੰਦੇ ਆ ਉਦੋਂ ਤਾਂ ਇਹਨਾਂ ਨੂੰ ਮੁਸ਼ਕ ਮਾਰਦਾ ਸਮਾਜ 'ਚੋਂ, ਉਹ ਤਾਂ ਇਹਨਾਂ ਨੇ ਸਮਾਜ ਦੀ ਗੱਲ ਨਹੀਂ ਕਰਨੀ। ਜਿਵੇਂ ਹੀ ਰਿਟਾਇਰ ਹੁੰਦੇ ਆ, ਲੈ ਕੇ ਮੋਟਾ ਪੈਸਾ ਰਿਟਾਇਰਮੈਂਟ ਦਾ ਅਤੇ ਜਿਹੜਾ ਦੂਜਾ ਰਿਜ਼ਰਵੇਸ਼ਨ ਰਾਹੀਂ ਲਈ ਹੁੰਦੀ ਆ ਨੌਕਰੀ, ਤਾਂ ਫਿਰ ਇਹਨਾਂ ਨੂੰ ਤੁਰੰਤ ਸਮਾਜ ਦਾ ਦਰਦ ਜਾਗਦਾ ਅਤੇ ਫਿਰ ਇਹ ਕਹਿੰਦੇ ਆ ਵੀ ਹੁਣ ਸਾਨੂੰ ਕਿਸੇ ਨਾ ਕਿਸੇ ਰਿਜ਼ਰਵ ਸ਼ੀਟ ਤੋਂ ਹੁਣ ਸਾਨੂੰ ਐਮ ਐਲ ਏ ਜਾਂ ਐਮ ਪੀ ਦੀ ਟਿਕਟ ਮਿਲ ਜੇ। ਅਤੇ ਕਿਉਂ? ਕਿਉਂਕਿ ਅਸੀਂ ਤਾਂ ਸਮਾਜ ਦੇ ਦਰਦ ਦੇ ਇੰਨੇ ਮਤਲਬ ਕਿ ਪੱਕੇ ਆ ਕਿ ਸਾਡੇ ਤਾਂ ਸਰੀਰ ਦੇ ਰੋਮ ਰੋਮ ਵਿੱਚੋਂ ਸਮਾਜ ਦਾ ਦਰਦ ਝਲਕਦਾ। ਪਰੰਤੂ ਅਸਲੀਅਤ ਕੁਝ ਹੋਰ ਹੁੰਦੀ ਆ। ਜਿਹੜੇ ਸਮਾਜ ਦੇ ਦਰਦੀ ਨੇ ਮੁਲਾਜ਼ਮ, ਉਹਨਾਂ ਦਾ ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਅਸੀਂ ਆਪਣੇ ਸਿਰ ਦਾ ਤਾਜ ਸਮਝਦੇ ਹਾਂ। ਪਰ ਜਿਹੜੇ ਦਲਾਲੀ ਕਰਦੇ ਆ ਬਹੁ ਗਿਣਤੀ, ਉਹਨਾਂ ਦਲਾਲਾਂ ਦੇ ਅਸੀਂ ਪਹਿਲਾਂ ਵੀ ਉਲਟ ਸੀ, ਅੱਜ ਵੀ ਉਲਟ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਲਟ ਰਵਾਂਗੇ ਔਰ ਉਹਨਾਂ ਦਲਾਲਾਂ ਨੂੰ ਨੰਗੇ ਕਰਦੇ ਰਹਾਂਗੇ। ਉਹਦੇ ਲਈ ਚੱਲ ਸਾਨੂੰ ਚਾਹੇ ਕੋਈ ਵੀ ਮਰਜ਼ੀ ਵੱਡੀ ਕੁਰਬਾਨੀ ਦੇਣੀ ਪਵੇ। ਸੋ ਮੇਰੀ ਸਮਾਜ ਨੂੰ ਅਪੀਲ ਆ, ਕਿਉਂਕਿ ਵੱਡਾ ਸਭ ਤੋਂ ਕੀ ਆ ਸਮਾਜ।
ਮੈਂ ਕਹਿੰਦਾ ਕਿ ਮਜ਼੍ਹਬੀ ਸਿੱਖ ਸਮਾਜ ਇੱਕਮਾਤਰ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਜਿੰਨੇ ਮਜ਼੍ਹਬੀ ਸਿੱਖ ਸਮਾਜ ਦੇ ਲੋਕਾਂ ਨੂੰ ਟਿਕਟਾਂ ਮਿਲਦੀਆਂ, ਉਹਨਾਂ ਨੂੰ ਵੋਟਾਂ ਪਾ ਕੇ ਲੀਡਰ ਬਣਾਓ। ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਕੌਮ ਕਿਵੇਂ ਅੱਗੇ ਵਧੂਗੀ। ਅੱਜ ਚਾਹੇ ਮੈਂ ਇੱਥੇ ਜੋ ਮਰਜ਼ੀ ਗੱਲਾਂ ਕਰਾਂ, ਬਹੁਤ ਸਾਰੇ ਸਾਥੀਆਂ ਨੂੰ ਇਹਨਾਂ ਗੱਲਾਂ ਤੋਂ ਚਿੜ ਹੋਵੇਗੀ, ਪਰ ਜੇਕਰ ਉਹ ਸਾਥੀ ਚਾਹੁੰਦੇ ਆ ਕਿ ਮਜ਼੍ਹਬੀ ਸਿੱਖ ਸਮਾਜ ਦੀ ਲੀਡਰਸ਼ਿਪ ਦੁਬਾਰਾ ਪੈਦਾ ਹੋਵੇ, ਤਾਂ ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਵਿੱਚ ਕੰਮ ਕਰਦੇ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ। ਨਹੀਂ ਤਾਂ ਫਿਰ ਐਵੇਂ ਗੱਲਾਂ ਕਰਨ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੈਗਾ, ਕਿਉਂਕਿ ਵੀਡੀਓ ਲੰਬੀ ਹੋ ਗਈ ਹੈ। ਹੋਰ ਵੀ ਗੱਲਾਂ ਕਰਨ ਵਾਲੀਆਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ। ਸਾਰੇ ਸਤਿਕਾਰਯੋਗ ਸਾਥੀਆਂ ਨੂੰ ਅਪੀਲ ਹੈ ਕਿ ਤੁਸੀਂ ਆਪਣੀ ਪ੍ਰਤੀਕਿਰਿਆ ਦਿਓ। ਜੇ ਅਸੀਂ ਗਲਤ ਹਾਂ ਤਾਂ ਅਸੀਂ ਆਪਣੀ ਜਿਹੜੀ ਗਲਤੀ ਹੋਊਗੀ ਝੋਲੀ ਅੱਡ ਕੇ ਉਹਨੂੰ ਸਵੀਕਾਰ ਕਰਾਂਗੇ। ਜੇਕਰ ਸਮਾਜ ਨੂੰ ਧੋਖਾ ਦੇਣ ਵਾਲੇ ਲੋਕ ਗਲਤ ਨੇ ਤਾਂ ਫਿਰ ਉਹਨਾਂ ਨੂੰ ਨੰਗੇ ਕਰਨ ਦੇ ਲਈ ਸਾਡਾ ਤੁਹਾਨੂੰ ਸਾਥ ਦੇਣਾ ਚਾਹੀਦਾ ਹੈ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।